ਮਟਨ ਬਣ ਕੇ ਤਿਆਰ ਹੋ ਗਿਆ। ਇਹ ਖੜੇ ਮਸਾਲੇ ਨੇ ਗਿਆ ਤੇ ਤੇਲ ਛੱਡ ਗਿਆ। ਹੁਣ ਆਪਾਂ ਪਾਣੀ ਚੁੱਕ ਕੇ ਉਸ ਤੋਂ ਬਾਅਦ ਇਹਦੇ 'ਚ ਕੜਛੀ ਮਾਰਨਾ 5-5, 6-6 ਮਿੰਟਾਂ ਬਾਅਦ।
ਸਰੋਂ ਦਾ ਤੇਲ ਪਹਿਲਾਂ ਪਤੀਲੇ 'ਚ ਪਾਉਣਾ ਹੈ। ਇਹ ਸਾਰੇ ਮੀਟ ਮਸਾਲੇ ਨੇ ਘਰ ਦੇ ਪੀਸੇ, ਮੋਟੀ ਇਲਾਚੀ, ਦਾਲ ਚੀਨੀ, ਛੋਟੀ ਇਲਾਚੀ ਤੇ ਜਾਇਫਲ, ਹੋਰ ਦੋ ਚਾਰ ਚੀਜ਼ਾਂ, ਧਨੀਆ, ਜੀਰਾ, ਸਾਰਾ ਮਸਾਲਾ ਮਿਕਸ ਕਰਕੇ ਪੀਸ ਲਿਆ। ਇਹ ਟਮਾਟਰ ਹੈ, ਇਹ ਅਦਰਕ ਹੈ, ਇਹ ਪੇਸਟ ਨੇ ਦੂਸਰਾ ਪਿਆਜ਼ ਦਾ ਤੇ ਲਸਣ ਦਾ, ਤੇ ਆਹ ਨਮਕ ਮਿਰਚ ਸਾਰੀ ਅਲੱਗ ਵਿੱਚ ਜਿਹੜੇ ਬਾਅਦ ਚ ਪਾਉਣੀ ਹੈ ਮਸਾਲਾ ਭੁੰਨ ਕੇ।
ਹੁਣ ਤੇਲ ਪਾਉਣਾ ਆਪਾਂ 1.5 ਕਿਲੋ ਵਾਸਤੇ। ਕਿੰਨਾ ਪਾਉਣਾ ਜੀ? ਪਾਈਆ?
ਚਲੋ ਬਸ ਬਸ ਬਸ, ਜ਼ਿਆਦਾ ਹੋ ਜਾਣਾ।
ਹਾਂਜੀ, ਇਹ ਜਿਹੜੇ ਖੁਸ਼ਬੂਆਂ ਨੇ ਨਾ, ਇਹ ਖੜੇ ਮਸਾਲੇ ਨੇ। ਇਹ ਸਾਰੇ ਸਾਬਤ ਮਸਾਲੇ ਆਪਾਂ ਗ੍ਰਾਈਂਡ ਕਰ ਲਏ ਨੇ। ਹੁਣ ਤੇਲ ਧਰ ਲਿਆ। ਤੇਲ ਜਦੋਂ ਸੜ ਜਾਏਗਾ ਤੇ ਫਿਰ ਆਪਾਂ ਇਹਨੂੰ ਪਾ ਕੇ ਤੇ ਉਹ ਬਾਕੀ ਉਹ ਪਿਆਜ਼, ਟਮਾਟਰ ਤੇ ਉਹ ਮਸਾਲੇ ਫਿਰ ਪਾਣੇ ਨੇ। ਉਸ ਤੋਂ ਬਾਅਦ ਨਮਕ ਆਂਦਾ ਵਿੱਚ?
ਸਭ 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 ਕੁਛ।
ਹਾਂ, ਠੀਕ ਆ। ਬਸ ਉਸ ਤੋਂ ਬਾਅਦ ਫਿਰ ਇਹਨੂੰ ਭੁੰਨਣਾ ਆਪਾਂ।
ਅੱਛਾ, ਥੋੜੀ ਹੈ, ਪਾ ਦੋ, ਪਾ ਦੋ।
ਲਓ ਜੀ, ਹੁਣ ਤੇਲ ਸੜ ਗਿਆ ਆਪਣਾ ਤੇ ਹੁਣ ਆ ਮਸਾਲੇ ਖੜੇ ਪਾ ਦਿੱਤੇ।
ਚਲੋ, ਆ ਨਾਲ ਹੀ ਅਦਰਕ ਪਾ ਦਿਓ।
ਟਮਾਟਰ ਪਾ ਦਿਓ ਫਟਾਫਟ,
ਮੇਰੇ ਹੱਥ।
ਅਦਰਕ ਪਾਓ ਛੇਤੀ, ਠੀਕ ਹੋ ਗਿਆ। ਲਓ ਜੀ, ਹੁਣ ਟਮਾਟਰ ਪਾ ਦਿਓ ਤੇ ਹੁਣ ਪਿਆਜ਼ ਪਾ ਦਿਓ। ਉਹ ਲੂਣ, ਹਲਦੀ ਤੇ ਮਿਰਚਾਂ ਤੇ ਦੇਗੀ ਮਿਰਚਾਂ ਦੀ ਦੇਗੀ ਮਿਰਚ ਪਾ।
ਉਹ ਬਾਅਦ ਚ ਪਾਵਾਂ, ਬੰਦ ਤੋਂ ਬਾਅਦ ਪਾਵਾਂਗੇ।
ਹੁਣ ਹਲਦੀ, ਲੂਣ ਤੇ ਮਿਰਚਾਂ।
ਹੁਣ ਭੁੰਨੇ ਹੀ ਜਾਓ।
ਹੁਣ ਆਪਾਂ ਇਹਨੂੰ ਭੁੰਨਣਾ ਹੈ ਜਿੰਨਾ ਚਿਰ ਇਹ ਤੇਲ ਨਹੀਂ ਛੱਡ ਜਾਂਦਾ।
ਮੈਂ ਪਾਣੀ ਲੈ ਕੇ ਆਇਆ।
ਹਾਂ, ਇੱਥੇ ਪਾਣੀ ਲਓ, ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ ਕਿਉਂਕਿ ਜਿਹੜਾ ਮਸਾਲਾ ਥੱਲੇ ਨਾ ਲੱਗੇ।
ਲਾ ਦੋ।
ਨਾ ਕਰਿਆ ਜੇ, ਕਿਉਂਕਿ ਮੱਠੀ ਮੱਠੀ ਅੱਗ ਤੇ ਬਣਾਉਣਾ ਆਪਾਂ।
ਪਾਣੀ ਦਾ ਗਲਾਸ ਦੋ ਮੈਨੂੰ।
ਅਜੇ ਮਸਾਲਾ ਭੁੱਜਣ ਡਿਆ ਏ, ਅਜੇ ਕੱਚਾ ਮਸਾਲਾ। ਹਾਂਜੀ, ਲਓ ਜੀ, ਹੁਣ ਸਾਡਾ ਮਸਾਲਾ ਭੁੱਜ ਗਿਆ ਤੇ ਤੇਲ ਛੱਡ ਗਿਆ ਤੇ ਪਤਾ ਲੱਗ ਜਾਂਦਾ, ਖੁਸ਼ਬੂ ਵੀ ਆ ਗਈ ਹੈ ਤੇ ਬਹੁਤ ਵਧੀਆ ਮਸਾਲਾ ਭੁੱਜਿਆ, ਲਾਲ ਹੋ ਗਿਆ। ਹੁਣ ਆਪਾਂ ਇਹਦੇ 'ਚ ਮਟਨ ਪਾ ਦੇਣਾ। ਇਹਨੂੰ ਪਾ ਕੇ ਤੇ ਥੋੜ੍ਹੀ ਦੇਰ ਇਹਨੂੰ ਹਿਲਾਉਣਾ ਬਾਅਦ 'ਚ। ਤੇ ਆਪਣਾ ਮਟਨ ਜਾ ਰਿਹਾ ਮਸਾਲੇ ਵਿੱਚ। ਤੇ ਪਹਿਲਾਂ ਮਟਨ ਦੋ ਪਾਣੀ ਧੋਤਾ ਹੈ।
ਤੇ ਹੁਣ ਇਹ ਧੂੰਆਂ ਹੈ ਨਾ, ਇਸ ਕਰਕੇ ਅੱਖਾਂ 'ਚ ਪੈਣ ਡਿਆ ਹੈ। ਤੇ ਹੁਣ ਆਪਾਂ ਇਹਨੂੰ ਹਿਲਾ ਦੇਣਾ। ਇੱਕ ਪੂਣਾ ਲਿਆ ਕੇ ਦਿਓ ਥੋੜ੍ਹਾ ਜਿਹਾ ਪਤੀਲਾ ਫੜਨ ਲਈ, ਤੇ ਪਾਣੀ ਲਿਆਓ ਤੇ ਪਰਾਤ ਧਰ ਲਓ ਤੇ ਪਾਣੀ ਨੂੰ। ਸਾਡਾ ਕੋਈ ਤਰੀਕਾ ਅਲੱਗ ਹੈ ਬਣਾਉਣ ਦਾ। ਹੁਣ ਮਿਕਸ ਹੋ ਗਿਆ, ਮਸਾਲੇ ਦੇ ਨਾਲ ਲਿਪਟ ਗਿਆ। ਹੁਣ ਥੋੜ੍ਹੀ ਦੇਰ ਤੱਕ ਇਹਨੂੰ ਸੇਕ ਤੇ ਜਦੋਂ ਇਹ ਪਾਣੀ ਛੱਡੇਗਾ, ਫਿਰ ਇਹਦੇ ਉੱਤੇ ਆਪਾਂ ਹੁਣ ਪਰਾਤ 'ਚ ਪਾਣੀ ਪਾ ਕੇ ਇਹਦੇ ਉੱਤੇ ਧਰ ਦੇਣਾ। ਇਹਦੀ ਜਿਹੜੀ ਭਾਫ ਹੈ, ਭਾਫ ਆਏਗੀ ਥੱਲਿਓਂ, ਉਹੀ ਪਾਣੀ ਬਣ ਕੇ ਇਹਦੇ ਵਿੱਚ ਜਾਏਗਾ, ਉਹਦੇ ਨਾਲ ਹੀ ਇਹ ਗਲੇਗਾ। ਤੇ ਹੁਣ ਇਹਨੂੰ ਕੜਛੀ ਮਾਰੀ ਜਾਣੀ ਹੌਲੀ ਹੌਲੀ ਕਰਕੇ, ਥੋੜ੍ਹੀ ਥੋੜ੍ਹੀ ਦੇਰ ਬਾਅਦ, ਜਿਹੜਾ ਥੱਲੇ ਵੀ ਨਾ ਲੱਗੇ। ਤੇ ਜਦੋਂ ਮੀਟ ਬਣ ਜਾਏਗਾ, ਫਿਰ ਉਸ ਤੋਂ ਬਾਅਦ ਇਹ ਪਾਣੀ ਗਰਮ ਜਿਹੜਾ ਹੋਏਗਾ, ਤਰੀ ਅਨੁਸਾਰ ਜਿੰਨਾ ਪਾਣੀ ਹੈ ਤਰੀ, ਉਹ ਪਾਣੀ ਵਿੱਚ ਪਾ ਲਾਂਗੇ। ਹਾਂਜੀ, ਲਓ ਜੀ, ਹੁਣ ਆਪਾਂ 10 ਮਿੰਟ, 5 ਕੁ ਮਿੰਟ ਬਾਅਦ ਕੜਛੀ ਮਾਰਨੀ ਕਿ ਥੱਲੇ ਵੀ ਨਾ ਲੱਗ ਜੇ, ਤੇ ਕੜਛੀ ਮਾਰਦੇ ਰਹਿਣਾ ਘੜੀ ਘੜੀ, ਤੇ ਇਹਦਾ ਇੰਤਜ਼ਾਰ ਕਰਨਾ ਗਲਣ ਦਾ। ਹੁਣ ਹੁਣੇ ਕੋਈ ਥੋੜ੍ਹੀ ਦੇਰ ਬਾਅਦ ਫਿਰ ਆਪਾਂ ਕੜਛੀ ਮਾਰ ਦਿਆਂਗੇ, ਇਹ ਫਿਰ ਪਾਣੀ ਉੱਤੇ ਧਰ ਦਿਆਂਗੇ। ਹੁਣ ਆਪਾਂ ਪਾਣੀ ਚੁੱਕ ਕੇ ਉਸ ਤੋਂ ਬਾਅਦ ਇਹਦੇ 'ਚ ਕੜਛੀ ਮਾਰਨਾ 5-5, 6-6 ਮਿੰਟਾਂ ਬਾਅਦ। ਇਹ ਦੂਜੀ ਵਾਰ ਕੜਛੀ ਮਾਰਨ ਆਇਆ, ਪਾਣੀ ਬਿਲਕੁਲ ਨਹੀਂ ਪਾਇਆ। ਇਹ ਜਿਹੜੀ ਆਪਾਂ ਪਰਾਤ ਉੱਤੇ ਰੱਖਣੇ ਆ ਨਾ, ਉਹਦੀ ਹੀ ਭਾਫ ਨਾਲ ਇਹਦਾ ਪਾਣੀ ਬਣ ਜਾਂਦਾ, ਤੇ ਉਹਦੇ ਵਿੱਚ ਇਹਨੂੰ ਗਲਣਾ ਵੀ ਚਾਹੀਦਾ, ਕਿਉਂਕਿ ਜਿਹੜਾ ਆਪਾਂ ਪਹਿਲਾਂ ਪਾਣੀ ਪਾ ਕੇ ਗਾਲਣੇ ਆ, ਉਹ ਮੀਟ ਸਵਾਦ ਨਹੀਂ ਬਣਦਾ, ਉਹ ਇੰਨਾ ਜਿਹੜਾ ਨਾ ਉਹਦੇ ਵਿੱਚ ਲਜ਼ਕ ਨਹੀਂ ਆਉਂਦੀ।
ਹਾਂ, ਆ ਗਈ ਹੁਣ। ਹਾਂ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਹੋਰ ਵਧੀਆ ਜੇ ਨਾ ਨਾਲ ਪਹਿਲਾਂ ਭੁੰਨ ਕੇ ਦਿੱਤਾ ਮਸਾਲਾ ਆਪ ਭੁੰਨਿਆ ਹੈ, ਪਹਿਲਾਂ ਸਾਲ ਥੋੜਾ ਜਿਹਾ ਅੱਗ
ਤੇ ਇਹ ਹੁਣ ਆਪਾਂ ਅਜੇ ਗਲਣ ਦਾ ਇੰਤਜ਼ਾਰ ਕਰਨਾ ਹੈ, ਅਜੇ ਪਾਣੀ ਫਿਰ ਧਰ ਦੇਣਾ, ਕੜਛੀ ਮਾਰੀ ਜਾਣੀ ਹੈ ਤੇ ਪਾਣੀ ਧਰੀ ਜਾਣਾ, ਚੁੱਕੀ ਜਾਣਾ।
ਮਸਾਲੇ ਮੈਂ ਤੇ ਆਪ ਕੀਤੇ ਸਾਰੇ ਭੁੰਨ ਕੇ ਦਿੱਤਾ ਹੈ।
ਤੇ ਹੁਣ ਆਪਾਂ ਫਿਰ ਪਾਣੀ ਧਰ ਦੇਣ ਲੱਗੇ ਹਾਂ।
ਵਧੀਆ ਬਣ ਗਿਆ ਖਾਈ।
ਲਓ ਜੀ, ਇਹ ਪਾਣੀ ਆਪਾਂ ਫੇਰ ਧਰਤਾ।
ਹਾਂ, ਵਧੀਆ। ਸਾਲਨ। ਹਾਂ, ਮਸਾਲਾ ਥੋੜਾ ਜਿਹਾ ਠੰਡੀ ਲੱਗ।
ਸਾਡੇ ਬਣਾਉਣ ਦਾ ਤਰੀਕਾ ਇਹੀ ਆ। ਕਲਰ ਲਿਆਉਣ ਵਾਸਤੇ ਆਪਾਂ ਇਹ 'ਚ ਕਸ਼ਮੀਰੀ ਮਿਰਚ ਇੱਕ ਚਮਚ ਪਾ ਦੇਣੀ ਹੈ, ਕਿਉਂਕਿ 1.5 ਕਿਲੋ ਮਟਨ ਹੈ ਤੇ ਇਸ ਕਰਕੇ ਇੱਕ ਚਮਚ ਪਾ ਲਈ ਦੀ ਹੈ, ਕੋਈ ਦਿੱਕਤ ਨਹੀਂ। ਤੇ ਜੇ ਥੋੜ੍ਹਾ ਹੋਵੇ ਤਾਂ ਫਿਰ ਕਿਲੋ ਹੋਵੇ ਤਾਂ ਉਹਦੇ ਨਾਲੋਂ ਥੋੜ੍ਹਾ ਜਿਹਾ ਘੱਟ ਪਾ ਲਈ ਦੀ, ਕਿਉਂਕਿ ਫਿਰ ਜ਼ਿਆਦਾ ਹੋ ਜਾਂਦੀ ਤੇ ਸੰਗ ਨੂੰ ਲੱਗਦੀ ਹੈ, ਮਿਰਚ ਜ਼ਿਆਦਾ ਵੀ ਚੰਗੀ ਨਹੀਂ ਲੱਗਦੀ। ਹੁਣ ਫਿਰ ਕੜਛੀ ਮਾਰਦੇ ਨੇ, ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ, ਡੋਰਾ ਵੱਜ ਜਾਂਦਾ ਉੱਤੇ। ਤੇ ਸਾਡਾ ਮਟਨ ਹੁਣ ਗਲਣ 'ਤੇ ਆ ਗਿਆ। ਹੁਣ ਇਹ ਵੀ ਚੈੱਕ ਕਰਾਂਗੇ, ਕੌਲੀ ਲਿਆ ਕੇ ਅੰਦਰੋਂ,
ਉਹਦੇ ਕੋਲ ਹੀ
ਕੌਲੀ ਉਹਦੇ 'ਚ ਕੜਛੀ ਧਰੀ ਦੀ ਹੈ ਨਾ।
ਉਹ ਦੂਜੀ ਲੈ ਲਓ ਪਲੇਟ, ਕੱਟ ਕੇ ਉੱਥੇ ਧਰ ਲਓ।
ਲਓ ਜੀ, ਹੁਣ ਅੱਗੇ ਜੇ ਤੇ ਫਿਰ ਧਰ ਦੇਣੀ ਹੈ ਪਰਾਤ ਤੇ ਚੈੱਕ ਕਰਾਂਗੇ ਹੁਣ ਇਹਨੂੰ।
ਇਹ
ਲਓ ਜੀ, ਫਿਰ ਧਰ ਦਿੱਤਾ ਆਪਾਂ। ਹਾਂਜੀ, ਹੁਣ ਆਪਾਂ ਲੱਗੇ ਆ ਤਰੀ ਲਾਉਣ, ਤੇ ਪਹਿਲਾਂ ਵੀ ਪਾਇਆ ਸੀ ਥੋੜ੍ਹਾ ਜਿਹਾ ਤੇ ਉਹ ਥੋੜ੍ਹਾ ਖੁਸ਼ਕ ਹੋ ਗਿਆ ਸੀ, ਤੇ ਇਹਨੂੰ ਲਗਭਗ ਰਿੱਝਦੇ ਨੂੰ 1.5 ਘੰਟਾ ਹੋ ਗਿਆ। ਤੇ ਲਓ ਜੀ, ਹੁਣ ਆਪਾਂ ਆਪਣੇ ਹਿਸਾਬ ਨਾਲ ਤਰੀ ਲਾਣੀ ਆ, ਕਿਉਂ ਕੋਈ ਪਤਲੀ ਵੀ ਕਰ ਸਕਦੇ ਨੇ ਤੇ ਕੋਈ ਲਿਪਟਵਾ ਵੀ ਕਰ ਸਕਦੇ ਨੇ। ਤੇ ਆਪਾਂ ਹੁਣ ਤਰੀ ਲਾ ਲਈ ਆ, ਤੇ ਹੁਣ ਇਹਦੇ ਵਿੱਚ ਹੀ ਜਿਹੜਾ ਥੋੜ੍ਹਾ ਬਾਹਲਾ ਕਸਰ ਰਹਿੰਦੀ ਆ ਨਾ, ਉਹ ਵੀ ਇਹਦੇ 'ਚ ਪੂਰੀ ਹੋ ਜਾਣੀ ਆ, ਆਰਾਮ ਨਾਲ ਗਲ ਜਾਣਾ। ਤੇ ਆਪਣਾ ਬਣ ਗਿਆ ਮਟਨ ਤਿਆਰ। ਥੋੜ੍ਹੀ ਦੇਰ ਹੋਰ ਰਿੱਝੇਗਾ ਤੇ ਇਹਦਾ ਡੋਰਾ ਬੱਝ ਜਾਏਗਾ ਉੱਤੇ। ਬਹੁਤ ਵਧੀਆ ਬਣਿਆ, ਵੈਰੀ ਗੁੱਡ, ਵੈਰੀ ਗੁੱਡ ਜੀ। ਨਵਾਂ ਮਟਨ ਬਣ ਕੇ ਤਿਆਰ ਹੋ ਗਿਆ, ਗਲ ਗਿਆ, ਵਧੀਆ ਗਰੇਵੀ ਆ ਗਈ ਉੱਤੇ, ਬਹੁਤ ਵਧੀਆ, ਕਿਆ ਬਾਤ ਹੈ, ਕਮਾਲ ਕੀ ਗਰੇਵੀ ਹੈ। ਤੇ ਜਦੋਂ ਅਸੀਂ ਆਂਚ ਬੰਦ ਕਰਾਂਗੇ ਨਾ, ਇਹਦੇ ਉੱਤੇ ਡੋਰਾ ਬੱਝ ਜਾਏਗਾ, ਬਹੁਤ ਵਧੀਆ। ਤੇ ਖਾਣ ਵਿੱਚ ਚੌਲਾਂ ਦੇ ਪਾ ਕੇ ਖਾਓ, ਰੋਟੀ ਨਾਲ ਖਾਓ, ਚਾਹੇ ਬੇਸ਼ੱਕ ਜਿਵੇਂ ਮਰਜ਼ੀ, ਬਹੁਤ।